ਗਉਆਂ ਭਰੀਆਂ ਆਈਆਂ ਐ ਮਿਲ ਗਿਆ ਕਿਹੜਾ ਏਰੀਆ ਕਿੱਥੋਂ ਆਈਆਂ ਇਹ ਪਤਾ ਲੱਗਿਆ ਕੁਝ ਐਥੋਂ ਤਕਰੀਬਨ ਮੇਰੇ ਖਿਆਲ 50 60 ਕਿਲੋਮੀਟਰ ਇੱਕ ਪਿੰਡ ਦੇ ਅੰਦਰ ਜਗਾ ਸੀ ਜਿੱਥੋਂ ਅਸੀਂ ਬੈਲ ਪਰ ਕੇ ਆਏ ਨੇ ਤੇ ਇਹਦਾ ਜਿਹੜਾ ਮਾਲਕ ਹੈ ਤਸ਼ਕਰ ਉਹ ਲੁਧਿਆਣਾ ਦਾ ਇੱਕ ਹਿਮਾਚਲ ਦਾ ਲੁਧਿਆਣੇ ਦੇ ਅੰਦਰ ਫਿਲਹਾਲ ਸਾਰੇ 10 12 ਗੱਡੀਆਂ ਹੁੰਦੀਆਂ ਇਸੇ ਕੰਮ ਤੇ ਲੱਗੀਆਂ ਹੋਈਆਂ ਪਰ ਉਸ ਮਾਲਕ ਦੇ ਜਣਾ 6 7 ਗੱਡੀਆਂ ਹਰਿਆਣੇ ਚ ਜੋ ਪੀਚ ਤੇ ਪੰਜਾਬ ਚ ਅਸੀਂ ਬੰਦ ਕਰਾਈਆਂ ਹੋਈਆਂ ਅੱਜ ਵੀ ਸਾਡੇ ਕੋਲ ਗੁਪਤ ਸੂਚਨਾ ਸੀ ਵੀ ਇਹ ਦੋ ਬੰਸ਼ ਦਾ ਪਰਕ ਹੈ ਮੇਵਾਤ ਚ ਜਾਣਾ ਇਸ ਅਧਾਰ ਤੇ ਸਾਡੀਆਂ ਟੀਮਾਂ ਚਾਰੇ ਪਾਸੇ ਅਸੀਂ ਨਾਕਾਬੰਦੀ ਕਰੀ ਪੁਲਿਸ ਨੂੰ ਸਵੇਰੇ ਫੀਟੀ ਕਰਤੀ ਸੀ ਕਿ ਆ ਇਸ ਨੰਬਰ ਦੇ ਗੱਡੀ ਇਹ ਨਿਕਲੀਏ ਗਊਆਂ ਪਰਕੇ ਅਚਾਨਕ ਜਦੋਂ ਇਹ ਇਸ ਚੌਕ ਚ ਪੁੱਜੇ ਅਸੀਂ ਥੋੜਾ ਪਿੱਛੇ ਸੇ ਇਸਨੇ ਇੱਕ ਗੱਡੀ ਚ ਸਾਈਡ ਮਾਰ ਕੇ ਸਾਡੀ ਗੱਡੀ ਵੀ ਭੰਨੀ ਆ ਗੱਡੀ ਤਾਂ ਵੀ ਤੁਸੀਂ ਦੇਖ ਸਕਦੇ ਹੋ ਕਿ ਉਹਦਾ ਫਰੰਟ ਤੇ ਉਹਦਾ ਐਕਸੀਡੈਂਟ ਕਰਿਆ ਹੋਇਆ ਸਾਫ਼ ਦਿਖਦਾ ਮੌਕੇ ਤੇ ਮੇਰੇ ਹੁਣ ਕਰਕੇ ਇਹ ਖੇਤਾਂ ਦੇ ਵਿੱਚ ਨੂੰ ਜਿਹੜਾ ਡਰਾਈਵਰ ਹੈ ਉਤਰ ਕੇ ਪੱਜ ਗਿਆ ਜਿੰਨੀ ਦੇਰ ਚ ਅਸੀਂ ਪਹੁੰਚੇ ਪਰ ਜੇ ਵੀ ਸਾਨੂੰ ਨਜ਼ਰ ਨਹੀਂ ਆਇਆ ਫੁੱਟਰਾਡੇ ਦੀ ਜਿਹੜੀ ਸਾਡੀ ਟੀਮ ਹੈ ਮੌਕੇ ਤੇ ਖੜੀ ਹੈ ਜਨਕਰਾਜ ਜੀ ਖੜੇ ਹੈ ਮ੍ਰਿਤਿਕ ਖੜਿਆ ਹੈ ਰਾਹੁਲ ਹੈ ਹਨੀ ਪਾਤੜਾ ਤੇ ਕਾਲਾ ਆਪਾਰ ਸੋ ਮੋਟਰਸਾਈਕਲ ਤੇ ਕਈ ਕਿਲੋਮੀਟਰ ਪਿੱਛਾ ਕਰਿਆ ਰਸਤੇ 'ਚ ਇਹਨਾਂ ਦੇ ਨਾਲ ਇੱਕ ਗੱਡੀ ਚੱਲ ਰਹੀ ਸੀ ਸਕੋਡਾ ਗੱਡੀ ਚ ਗੱਡੀ ਸੀ ਉਹਦੇ ਅੰਦਰ ਪੰਜ ਚਾਰ ਬੰਦੇ ਸੀ ਦਿੱਲੀ ਨੰਬਰ ਦੀ ਗੱਡੀ ਸੀ ਉਹਨਾਂ ਕੋਲ ਵੈਪਨ ਸੀ ਇਹਨਾਂ ਨੂੰ ਡਰਾਉਣ ਧਮਕਾਉਣ ਦੇ ਅੱਗੇ ਲਾ ਕੇ ਕੋਸ਼ਿਸ਼ ਕਰੀ ਜਦੋਂ ਸਾਡੀ ਗੱਡੀ ਸਾਹਮਣੇ ਦੇਖੀ ਉਹਨਾਂ ਨੇ ਉਹਨਾਂ ਨੂੰ ਪਹਿਚਾਨ ਸੀ ਉਹਨਾਂ ਨੇ ਵਾਪਸ ਭੁਜਾ ਲਈ ਗੱਡੀ ਇਹ ਮੁੰਡਿਆਂ ਨੇ ਜਾਨ ਤੇ ਖੇਡ ਕੇ ਮੈਂ ਸਮਝਦਾ ਮਾਰ ਵੀ ਸਕਦੇ ਸੀ ਉਹਨਾਂ ਨੂੰ ਜਿਹੜੇ ਤਸ਼ਕਰਾਂ ਦੇ ਨਾਲ ਗੈਂਗਸਟਰ ਰੱਖੇ ਹੁੰਦੇ ਆ ਜਿਹੜੇ ਦੇਖਦੇ ਹੀ ਗੋਲੀ ਸ਼ੁਰੂ ਕਰ ਦਿੰਦੇ ਨੇ ਤੇ ਅੱਜ ਅਸੀਂ ਗੁੱਟਲਾ ਢੇਚੇ ਚ ਇਹ ਜਿਹੜੀ ਗੱਡੀ ਖੜੀ ਆ 1.5-2 ਘੰਟੇ ਹੋ ਗਏ ਅਸੀਂ ਇੱਥੇ ਖੜੀ ਆ 112 ਨੰਬਰ ਤਾਂ 15 ਮਿੰਟ ਚ ਆ ਕੇ ਸੀ ਪਰ ਆਣੇ ਵੀ ਜਿਹੜੀ ਟੀਮ ਆ ਹੁਣੀ ਹੁਣੀ ਤੁਹਾਡੇ ਸਾਹਮਣੇ ਪੁੱਜੀ ਆ ਆਪਣਾ ਗੁੱਡ ਨੇਮ ਤੇ ਲੋਕੇਸ਼ਨ ਦੱਸੋ ਸੁਸ਼ੀਲ ਕੁਮਾਰ ਰਾਸ਼ਟਰੀਆ ਅਧਿਐਕਸ਼ ਗੌਰ ਰਖਸ਼ਾ ਦਲ ਰਾਸ਼ਟਰੀ ਸੰਗਠਨ ਮੰਤਰੀ ਸ੍ਰੀ ਹੰਦ ਕੀ ਕੀ ਜਾਣੇ ਆ ਆਪਾਂ ਹੁਣ ਮੇਰੀ ਇਹ ਬੇਨਤੀ ਆ ਮੇਰੀ ਛੋਟੇ ਚੈਨਲ ਦੇ ਜ਼ਰੀਏ ਮੈਂ ਭਗਵੰਤ ਮਾਨ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਭਈ ਇਹ ਜਿਹੜਾ ਤਸਕਰੀ ਦਾ ਧੰਦਾ ਅਤਿਆਚਾਰ ਦਾ ਧੰਦਾ ਇਹਦੇ ਨਾਲ ਧਾਰਮਿਕ ਭਾਵਨਾ ਜੁੜੀਆਂ ਹੋਈਆਂ ਚਾਹੇ ਕੋਈ ਸਿੱਖ ਸਮਾਜ ਤੋਂ ਹੋਵੇ ਚਾਹੇ ਹਿੰਦੂ ਸਮਾਜ ਤੋਂ ਹੋਵੇ ਸਾਰੇ ਇਹਨਾਂ ਨੂੰ ਗਊ ਵੰਸ਼ ਨੂੰ ਪ੍ਰੇਮ ਕਰਦੇ ਆ ਕਿਉਂਕਿ ਇਹਨਾਂ ਨੇ ਸਾਡੇ ਟੱਬਰ ਪਾਲਿਆ ਹੈ ਖੇਤੀ ਕਰਕੇ ਅੱਜ ਇਹਨਾਂ ਦੀ ਬੇਕਦਰਹੀ ਕਰਕੇ ਇਹ ਗੁੱਚੜਖਾਨੇ ਭੇਜ ਰਹੇ ਆ ਇਹਦੇ ਨਾਲ ਧਾਰਮਿਕ ਭਾਵਨਾ ਜੁੜਨ ਹੁਣ ਕਾਰਨ ਕਿਸੇ ਵੀ ਵਕਤ ਜਿਹੜਾ ਪੰਜਾਬ ਦਾ ਮਾਹੌਲ ਵੀ ਖਰਾਬ ਹੋ ਸਕਦਾ ਇਸ ਕਰਕੇ ਇਹਨਾਂ ਨੂੰ ਨੱਕ ਪਾਣੀ ਚਾਹੀਦੀ ਹੈ ਜਦੋਂ ਅਸੀਂ ਗੱਡੀ ਫੜ ਕੇ ਦਿੰਨੇ ਆ ਜੋ ਅਸੀਂ ਬੰਦਾ ਫੜ ਕੇ ਦਿੰਦੇ ਉਸ ਤੋਂ ਬਾਅਦ ਘਰ ਬਾਈ ਠੱਪ ਹੋ ਜਾਂਦੀ ਹੈ ਪਹਿਲਾਂ ਕਿੰਨੀਆਂ ਗੱਡੀਆਂ ਫੜੀਆਂ ਅਸੀਂ ਗੱਡੀਆਂ ਦੀ ਅਸੀਂ ਗਿਣਤੀ ਵੀ ਕਰਾ ਸਕਦਾ ਮੈਂ ਤਾਂ 40 ਸਾਲ ਤੋਂ ਗੱਡੀਆਂ ਫੜ ਰਿਹਾ ਡੇਢ 2000 ਗੱਡੀ ਦਾ ਤਾਂ ਪਰਚਾ ਮੇਰੇ ਵੱਲੋਂ ਹੈ ਤਾਂ ਪੂਰੇ ਦੇਸ਼ 'ਚ ਸਾਡਾ ਇਹ ਜਿਹੜਾ ਸੰਗਠਨ ਬੰਦ ਰੱਖਦਾ ਹੈ ਤਾਂ ਸਭ ਤੋਂ ਵੱਡਾ ਸੰਗਠਨ ਹੈ ਅਤੇ ਸਭ ਤੋਂ ਵੱਧ ਪਰਚੇ 10 ਤੋਂ 12000 ਪਰਚੇ ਸਾਡੇ ਗੌਰ ਰਖਸ਼ਾ ਦਲ ਵੱਲੋਂ ਕਰਾਇਆ ਹੋਇਆ ਭਗਵੰਤ ਮਾਨ ਜੀ ਨੂੰ ਸਾਡੇ ਮਾਨਯੋਗ ਸੀਐਮ ਜੀ ਨੂੰ ਬੇਨਤੀ ਹੈ ਵੀ ਇਹਨਾਂ ਤੇ ਇਹ ਜੀ ਸਖਤ ਕਾਰਵਾਈ ਹੋਵੇ ਤਾਂ ਕਿ ਜਿਹੜਾ ਪੰਜਾਬ ਦਾ ਮਾਹੌਲ ਵੀ ਸ਼ਾਂਤਮਈ ਰਹੇ ਤਾਂ ਇਹਨਾਂ ਦੀ ਵੀ ਜਾਨ ਬੱਚੇ ਜਿਹੜੀਆਂ ਸੜਕਾਂ ਤੇ ਗਊਆਂ ਦਾ ਵਰਸ ਖੁਮਰੀਆਂ ਉਹਦਾ 5-700 ਕਰੋੜ ਰੁਪਇਆ ਸਰਕਾਰ ਕੋਲ ਥਮਾ ਕਾਉਸਸ ਦਾ ਉਹ ਜਿਹੜਾ ਪੈਸਾ ਉਹ ਗਊਸ਼ਾਲਾ ਨੂੰ ਮਿਲਣਾ ਚਾਹੀਦਾ ਜਾਂ ਨਵੀਆਂ ਗਊਸ਼ਾਲਾ ਬਣਾ ਕੇ ਗਊਆਂ ਨੂੰ ਜਿਹੜੀਆਂ ਸੜਕਾਂ ਤੇ ਐਕਸੀਡੈਂਟ ਹੁੰਦੇ ਆ ਉਹ ਵੀ ਉਹਨਾਂ ਨੂੰ ਛੱਡਣੀਆਂ ਚਾਹੀਦੀਆਂ ਮਜਬੂਰਨ ਜੇ ਇਹ ਪ੍ਰਬੰਧ ਨਾ ਕੀਤਾ ਤਾਂ ਗਊ ਰੱਖਿਆ ਦਲ ਜਿਹੜੇ ਆਪਣੇ ਕਿਸਾਨ ਵੀਰ ਆ ਉਹ ਵੀ ਸਾਡੇ ਨਾਲ ਸਹਿਮਤ ਹੈ ਕਈ ਵਾਰ ਸਾਡੀ ਇੱਕ ਤੁਸੀਂ ਠੇਕੇਦਾਰ ਦਾ ਜ਼ਿਕਰ ਕੀਤਾ ਜਾਣਦੇ ਹੋ ਕੌਣ ਹੈ ਠੇਕੇਦਾਰ ਜਿਹਦੇ ਚੌਹੀਆ ਉਹਦਾ ਨਾਮ ਇੱਕ ਨਾਲ ਉਹਦੇ ਇੰਦਰ ਚਰਨਜੀਤ ਹੈ ਚੰਨੀ ਤੇ ਉਹਨਾਂ ਦੇ ਪਰਚੇ ਵੀ ਐ ਕਿਤੋਂ ਦੇ ਨੇ ਠੇਕੇਦਾਰ ਇਹ ਇਸ ਨਾਲ ਉਹਨੇ ਚਲਾ ਰਹੇ ਇੱਕ ਮੇਰ ਗੱਲ ਉਹਨੇ ਦਾ ਦੂਸਰਾ ਓਕੇ ਉਹਨਾਂ ਦਾ ਨੰਬਰ ਸਾਡੇ ਕੋਲ ਹੈਗਾ ਉਹਨਾਂ ਤੇ ਜੇ ਸਰਕਾਰ ਜਾਂ ਪ੍ਰਸ਼ਾਸਨ ਸਖਤ ਕਾਰਵਾਈ ਕਰਦਾ ਤਾਂ ਅੱਜ ਜਿਹੜਾ ਗਊ ਵੰਸ਼ ਦੀ ਜਿਹੜੀ ਬੁਰੀ ਹਾਲਤ ਹੋ ਰਹੀ ਹੈ ਪੰਜਾਬ 'ਚ ਉਹ ਨਹੀਂ ਹੋਣੀ ਸੀ ਮੈਂ ਕਦੇ ਵੀ 40 ਸਾਲ ਤੋਂ ਐਸਾ ਨਹੀਂ ਦੇਖਿਆ ਪੰਜਾਬ 'ਚ ਬਈ ਗਊ ਮਾਸ ਵੀ ਗਊਆਂ ਕੱਟ ਕੇ ਵੀ ਜਾਂਦੀਆਂ ਹੁਣ ਅਸੀਂ ਕਟੋ-ਕਟੇ 1 ਸਾਲ ਦੇ ਅੰਦਰ 10-12 ਗਊ ਮਾਸ ਦੇ ਟਰੱਕ ਭਰੇ ਹੋਏ ਫੜੇ ਤੁਸੀਂ ਹੁਣ ਚੜ ਕੇ ਦੇਖਿਆ ਕੀ ਸੀ ਇਹਦੇ ਵਿੱਚ ਗਊਆਂ ਜਾਂ ਸ਼ਾਹਨ ਪਹਿਲ ਵੀ ਆ ਤੇ ਸ਼ਾਹਨ ਵੀ ਆ ਕਿਉਂਕਿ ਇਹਨਾਂ ਨੇ ਕੱਟਣ ਵਾਸਤੇ ਲੈ ਕੇ ਜਾਣਾ ਬਹੁਤ ਬੁਰੀ ਤਰ੍ਹਾਂ ਤੁਹਾਡੇ ਸਾਹਮਣੇ ਬੰਦ ਹੈ ਸ਼ਾਹਨ ਨੂੰ ਇਹਨਾਂ ਦੀ ਜਗ੍ਹਾ ਨਹੀਂ ਹੈ ਏਸੀ ਚੱਲ ਰਿਹਾ ਹੈ ਠੰਡਾ ਕਰਿਆ ਹੋਇਆ ਫ੍ਰਿਜ ਤੇ ਜੇ ਜ਼ਿਆਦਾ देर ਇੱਥੇ ਖੜੇ ਕਿਸੇ ਕਰਕੇ ਮੈਨੂੰ ਮਾਨਯੋਗ ਡੀਜੀਪੀ ਸਾਹਿਬ ਨੂੰ ਫੋਨ ਕਰਨਾ ਪਿਆ ਤੁਰੰਤ ਫਿਰ ਪੁਲਿਸ ਕਾਰਵਾਈ ਕਰਦੇ ਹੋਏ ਇੱਥੇ ਉੱਚੀਆ ਨਹੀਂ ਇੱਥੇ ਤੇ ਜੋ ਥੋੜੀ देर ਹੋਰ ਖੜ੍ਹ ਜਾਂਦੀਆਂ ਤਾਂ ਇਹਨਾਂ ਦੀ ਮੌਤ ਹੋ ਸਕਦੀ ਹੈ। ਬਲਰਾੜਾ ਚ ਅੱਜ ਗਊਆਂ ਫੜੀਆਂ ਗਈਆਂ ਬੁੱਚੜਖਾਨੇ ਲੈ ਕੇ ਜਾ ਰਹੇ ਸੀ ਕੀ ਕਹੋਗੇ? ਸਭ ਤੋਂ ਪਹਿਲਾਂ ਤਾਂ ਮੈਂ ਇਹੀ ਗੱਲ ਕਹੂੰਗਾ ਕਿ ਜੋ ਗਊ ਸੇਵਾ ਦੇ ਵਿੱਚ ਲੱਗੇ ਹੋਏ ਗਊ ਭਗਤ ਨੇ ਉਹ ਦਿਨ ਰਾਤ ਜਾ ਕੇ ਗਊਆਂ ਦੀ ਤਸਕਰੀ ਰੋਕਦੇ ਨੇ। ਪਰੰਤੂ ਸਾਡੇ ਪੰਜਾਬ ਦੇ ਕਾਨੂੰਨ ਇੰਨੇ ਲਚਕੀਲੇ ਨੇ ਕਿ ਜਦੋਂ ਉਹ ਫੜ ਲੈਂਦੇ ਨੇ ਉਸ ਤੋਂ ਬਾਅਦ 2 ਸਾਲ ਦੀ ਸਜ਼ਾ ਹੈ ਤੇ 2 ਸਾਲ ਦੀ ਸਜ਼ਾ ਕਰਕੇ ਇਹਨਾਂ ਨੂੰ ਛੱਡ ਦਿੰਦੇ ਨੇ ਤਾਂ ਸਰਕਾਰ ਨੂੰ ਸਭ ਤੋਂ ਪਹਿਲਾਂ ਇਹ ਗਊ ਤਸਕਰੀ ਦੇ ਵੀ ਜਿਹੜੇ ਲੋਕ ਫੜੇ ਜਾਂਦੇ ਨੇ ਗਊ ਹੱਤਿਆ ਜਿਹੜੇ ਫੜੇ ਜਾਂਦੇ ਨੇ ਇਹਨਾਂ ਤੇ 10 ਤੋਂ ਲੈ ਕੇ 12 ਸਾਲ ਦੀ ਘੱਟੋ-ਘੱਟ ਸਜ਼ਾ ਹੋਣੀ ਚਾਹੀਦੀ ਹੈ ਕਿਉਂਕਿ ਗਊ ਨੂੰ ਅਸੀਂ ਮਾਤਾ ਰੂਪ ਚ ਮੰਨਦੇ ਹਾਂ ਤੇ ਮਾਤਾ ਰੂਪ ਇਹ ਮੰਨਣ ਕਰਕੇ ਵੀ ਸਾਡੇ ਮਾਂ ਦੇ ਸਮਾਨ ਹੈ ਤਾਂ ਇਸ ਲਈ ਵੱਧ ਤੋਂ ਵੱਧ ਇਹਨਾਂ ਨੂੰ ਸਜ਼ਾ ਮਾ ਹੋਣੀ ਚਾਹੀਦੀਆਂ ਨੇ ਤੇ ਸਰਕਾਰ ਨੂੰ ਚਾਹੀਦਾ ਹੈ ਕਿ ਪੁਲਿਸ ਤੋਂ ਇਹਨਾਂ ਦੇ ਕਾਰਵਾਈ ਕੀਤੀ ਜਾਵੇ ਅਤੇ ਕਾਨੂੰਨ ਵਿੱਚ ਤਬਦੀਲੀ ਲਿਆ ਕੇ ਘੱਟ ਤੋਂ ਘੱਟ 10 ਸਾਲ ਦੀ ਸਜ਼ਾ ਕੀਤੀ ਜਾਵੇ। ਜੈ ਸ਼ੀਰਾਂ। ਬੁੱਢਾਡੇ ਗਊਆਂ ਫੜੀਆਂ ਹੈ ਕੀ ਕਹੋਂਗੇ? ਇੱਕ ਪਾਸੇ ਪੰਜਾਬ ਦੇ ਵਿੱਚ ਜਿੱਥੇ ਅਸੀਂ ਗਰੀਬ ਤੇ ਗਊ ਦੀ ਰੱਖਿਆ ਦੀ ਗੱਲ ਕਰਦੇ ਆਂ ਤੇ ਉੱਥੇ ਹੀ ਬਲੱਡ ਦੇ ਵਿੱਚ ਅੱਜ ਗਊ ਗਊਆਂ ਦਾ ਭਰਿਆ ਹੋਇਆ ਟਰੱਕ ਫੜਿਆ ਗਿਆ ਜਿਨ੍ਹਾਂ ਨੂੰ ਕੀ ਮਤ ਵਿੱਚ ਲਿਜਾਇਆ ਜਾ ਰਿਹਾ ਕੱਟਣ ਵਾਸਤੇ ਲਿਜਾ ਰਿਹਾ ਸੀ। ਐਡੀ ਵੱਡੀ ਤਸਕਰੀ ਪੰਜਾਬ ਦੀ ਗੁਰੂਆਂ ਦੀ ਧਰਤੀ ਦੇ ਉੱਤੇ ਬੜਾ ਮਦ ਮਦਭਾਗੀ ਗੱਲ ਹੈ ਔਰ ਮੈਂ ਮਾਨ ਸਰਕਾਰ ਨੂੰ ਕਹਿਣਾ ਚਾਹੁੰਦਾ ਵਾ ਵੀ ਇਹ ਜੋ ਗਊ ਹੱਤਿਆ ਇਹਨਾਂ ਜੋ ਗਊਆਂ ਦੇ ਨਾਂ ਤੇ ਆਪਣੇ ਪੈਸਾ ਜੋ ਟੈਕਸ ਰਹੀ ਆਪਣੇ ਇਕੱਠਾ ਕੀਤਾ ਜਾਂਦਾ ਅਗਰ ਸਹੀ ਢੰਗ ਨਾਲ ਗਊਸ਼ਾਲਾਂ ਤੇ ਲਾ ਕੇ ਗਊਆਂ ਦੀ ਰੱਖਿਆ ਵਾਸਤੇ ਲਾਇਆ ਜਾਵੇ ਤੇ ਇਹੋ ਜਿਹੇ ਨਾ ਤਾਂ ਐਕਸੀਡੈਂਟ ਹੋਣ ਔਰ ਵੱਧ ਤੋਂ ਵੱਧ ਗਊਸ਼ਾਲਾਵਾ ਮਾਣ ਤੇ ਜਿਹੜਾ ਇਹ ਗਊ ਦੀ ਤਸਕਰੀ ਆ ਇਹਦੇ ਤੇ ਵੱਧ ਤੋਂ ਵੱਧ ਸਜ਼ਾ ਕਰਕੇ ਤਾਂ ਕਿ ਇਹੋ ਜੇ ਕਰੋਨਾਪਰਾਧ ਨਾ ਕਰ ਸਕੇ ਇਹ ਗਊ ਭਗਤਾਂ ਨੇ ਫੜਿਆ ਟਰੱਕੀ ਪੁਲਿਸ ਦੀ ਕੀ ਸਥਿਤੀ ਰਹੀਗੀ ਇਸ ਵਿੱਚ ਦੇਖੋ ਜੀ ਗਊ ਭਗਤ ਵਿਚਾਰੇ ਦਿਨ ਰਾਤ ਇੱਕ ਕਰਕੇ ਮਿਹਨਤ ਕਰਕੇ ਜਿਵੇਂ ਟਰੱਕ ਫੜਦੇ ਆ ਮੈਂ ਤਾਂ ਪੁਲਿਸ ਪ੍ਰਸ਼ਾਸਨ ਨੂੰ ਬਹੁਤ ਹੀ ਵਰੀ ਇਹ ਹੁੰਦਾ ਵੀ ਲੈ ਦੇ ਕੇ ਹੁਣ ਕਰ ਦਿੱਤਾ ਜਾਂਦਾ ਪਰ ਅੱਜ ਇਹੋ ਜਿਹਾ ਮੌਕਾ ਨਹੀਂ ਆ ਪੁਲਿਸ ਵੀ ਥੋੜੀ ਅਲਰਟ ਹੈ ਮੈਂ ਜੋ ਅੱਜ ਮੌਕੇ ਤੇ ਦੇਖਿਆ ਅੱਛੀ ਰਿਸਪੌਂਸਿਬਲ ਇਸ ਦਾ ਔਰ ਮੈਨੂੰ ਉਮੀਦ ਹੈ ਕਿ ਦੋਸ਼ੀਆਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਟਰੱਕ ਮਿਲਿਆ ਜਿੱਥੇ ਮਿਲਿਆ ਸੀ ਕੌਣ ਬੋਲਦੈ? ਇਹ ਟਰੱਕ ਗौਸੱਲਾ ਐਸਐਸ ਚਾਨਸ ਜੀ ਦਾਣਾ ਜਿਤਿਪਲਾ ਦੇ ਕੋਲ ਦਾ ਜੀ। ਕਾਕਾ ਜਿਹੜਾ ਗौਸੱਲਾ ਪ੍ਰਧਾਨ ਨੇ ਰਾਤ ਨੂੰ ਇੱਥੇ ਉਹਨਾਂ ਨੂੰ ਪਤਾ ਲੱਗ ਗਿਆ ਸੂ ਲ ਆ ਕੇ ਰੋਕ ਲਿਆ ਉਹ ਥਾਣੇ ਫੋਨ ਕਰਤਾ ਤੇ ਅਸੀਂ ਮੌਕੇ ਤੇ ਆ ਕੇ ਕਾਰਵਾਈ ਜਿਹੜੀ ਬੰਦੀ ਹੈ ਕਰਦੇ। ਕਿੱਥੇ ਲੈ ਕੇ ਜਾ ਰਹੇ ਹੋ ਹੁਣ ਇਹਨਾਂ ਗਊਆਂ ਨੂੰ? ਜਿਹੜੇ ਗਊਆਂ ਨੇ ਗौਸੱਲਾ ਸੱਦਾਂਗੇ ਜੀ ਉਹ ਟਰੱਕ ਥਾਣੇ ਲੈ ਜਾ। ਕਿੰਨੀਆਂ ਗਊਆਂ ਨੇ ਇਹਦੇ ਵਿੱਚ? ਗਊਆਂ ਦੀ ਗਿਣਤੀ ਕਰਨ ਤੇ ਪਤਾ ਲੱਗੂ। ਤੋ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ